ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਬਹੁਤ ਦਿਨਾਂ ਬਾਅਦ ਆਪਾਂ ਅੱਜ ਆਪਣੀ ਵੀਡੀਓ ਆਪਣੇ ਚੈਨਲ ਤੇ upload ਕਰਨ ਲੱਗੇ ਹਾਂ। ਤੇ ਮੰਨ ਲਓ ਬਈ ਮਹੀਨਾ, ਮਹੀਨੇ ਦੇ ਉੱਪਰ ਹੋ ਗਿਆ, ਡੇਢ ਮਹੀਨਾ ਹੋ ਗਿਆ ਬਈ ਤੇ ਆਪਾਂ ਨੇ ਆਪਣੇ ਚੈਨਲ 'ਤੇ ਵੀਡੀਓ upload ਕਰੇ ਨੂੰ। ਤੇ ਬਹੁਤ ਟਾਈਮ ਬਾਅਦ ਅੱਜ ਆਪਾਂ ਬਾਈ ਵੀਡੀਓ upload ਕਰਨ ਲੱਗੇ ਹਾਂ ਤੇ ਬਣਾਉਣ ਲੱਗੇ ਹਾਂ, ਕਿਉਂਕਿ ਬਾਈ ਨਵੰਬਰ, ਅਕਤੂਬਰ, ਦੀਵਾਲੀ ਦੇ ਉੱਪਰ ਆਪਾਂ ਨੇ ਵੀਡੀਓ upload ਕਰੀ ਵੀ ਆ। ਤੇ ਅੱਜ ਬਾਈ 27 ਨਵੰਬਰ ਹੋ ਗਈ ਤੇ ਦਸੰਬਰ ਆਉਣ ਵਾਲਾ ਹੋ ਗਿਆ, ਡੇਢ 2 ਮਹੀਨੇ ਹੋ ਗਏ ਆਪਣੀ ਵੀਡੀਓ ਹੋਈ ਨਹੀਂ upload. ਤੇ ਕੁਛ ਤੋਂ ਬਾਈ ਟਾਈਮ ਨਹੀਂ ਲੱਗਿਆ, ਕੁਛ ਊਂ ਨਹੀਂ ਦਿਲ ਕਰਿਆ ਵੀਡੀਓ ਪਾਉਣ ਕਾ। ਤੇ ਚੈਨਲ ਬਾਈ ਆਪਣਾ YouTube ਕਾ Monetize ਹੋਇਆ ਪਿਆ ਤੇ ਬਸ ਐਵੇਂ ਇੱਕ ਤਾਂ ਦਿਲ ਨਹੀਂ ਕਰਿਆ ਬਾਈ, ਇੱਕ ਟਾਈਮ ਨਹੀਂ ਲੱਗਿਆ। ਤੁਹਾਨੂੰ ਪਤਾ ਪਹਿਲਾਂ ਆਪਾਂ ਜੀਰੀਆਂ ਜੂਰੀਆਂ ਵਢਾ ਤੇ ਤੇ ਝੋਨੇ ਕੇ ਟਾਈਮ ਕੀ ਵੀਡੀਓ upload ਕਰੀ ਵੀ ਆ। ਤੇ ਉਸ ਤੋਂ ਬਾਅਦ ਦੇਖ ਲਓ ਬਈ ਕਣਕਾਂ ਕੁਣਕਾਂ ਬੀਜ ਗਈਆਂ ਤੇ ਕਣਕਾਂ ਨੂੰ ਆਪਾਂ ਨੇ ਵੀ ਪਾਣੀ ਲਾ ਕਾ ਰੇਹ ਵੀ ਪਾ ਦੀ ਇੱਕ ਇੱਕ। ਤੇ ਅੱਜ ਆਪਾਂ ਵੀਡੀਓ upload ਕਰ ਰਹੇ ਹਾਂ ਤੇ ਬਹੁਤ ਟਾਈਮ ਬਾਅਦ। ਤੇ ਉਸ ਟਾਈਮ ਬਾਈ ਆਪਣੀ ਦੇਖੋ ਕੋਠੀ ਦਾ ਕੰਮ ਸਾਰਾ ਪਿਆ ਦਾ ਹੋਣਾ ਤੇ ਬਹੁਤ ਜ਼ਿਆਦਾ ਕੰਮ ਪਿਆ ਦਾ ਆਪਣੀ ਕੋਠੀ ਦਾ, ਤੇ ਇਹ ਵੀ ਦੇਖ ਸਾਰਾ ਨਿਬੜ ਗਿਆ। ਤੇ ਮਤਲਬ ਮਹੀਨਾ ਡੇਢ ਮਹੀਨਾ ਹੋ ਗਿਆ ਆਪਾਂ ਨੂੰ ਵੀਡੀਓ ਪਾਈ ਨੂੰ। ਤੇ ਇੱਧਰ ਦੇਖ ਲਓ ਬਈ ਆਪਣਾ ਬਾੜਾ ਆਇਓ ਅਕਸਰ ਆਪਣੀ ਪਹਿਲਾਂ ਵੀਡੀਓ ਮੈਂ ਤੁਹਾਨੂੰ ਦੇਖਿਆ ਹੀ ਹੋਣਾ ਤੇ ਕੀ ਹਾਲਾਤ ਹੋ ਗਏ। ਦੇਖੋ ਇੰਨਾ ਮਟੀਰੀਅਲ ਆ ਗਿਆ ਇੱਥੇ ਤੇ ਸਾਰਾ ਆਪਣੀ ਕੋਠੀ ਦਾ ਕੰਮ ਨਿਬੜ ਗਿਆ। ਤੇ ਆਪਾਂ ਨੇ ਪਰਾਂ ਇੱਕ ਬਾਥਰੂਮ ਦਾ ਕੰਮ ਲਾਇਆ ਵਾ, ਉਹ ਹਲੇ ਰਹਿ ਰਿਹਾ। ਤੇ ਬਾਕੀ ਬਈ ਆਪਣੇ ਮੁਰਗੇ ਦੇਖੋ, ਬਹੁਤ ਦਿਨਾਂ ਬਾਅਦ ਆਪਾਂ ਦਿਖਾ ਰਹੇ ਹਾਂ ਅੱਜ ਵੀਡੀਓ ਆਪਾਂ ਤੁਹਾਨੂੰ upload ਕਰਕੇ। ਤੇ ਇੱਧਰ ਰੇਤਾ ਬਜਰੀ ਟਰੈਲੀ ਵਿੱਚ। ਤੇ ਬਾਕੀ ਬਈ ਆਪਾਂ ਨੇ ਕਣਕਾਂ ਕੁਣਕਾਂ ਦੇਖੋ, ਉਸ ਟਾਈਮ ਮੈਨੂੰ ਲੱਗਦਾ ਜੀਰੀਆਂ ਬਈ ਆਪਾਂ ਵਢਾਉਣ ਲੱਗ ਰਹੇ ਤੇ ਜਦ ਆਪਾਂ ਤੁਹਾਨੂੰ ਰੋਜ਼ ਵੀਡੀਓ ਪਾ ਕੇ upload ਕਰਕੇ ਦਿਖਾਏ ਕਰਾਂ ਤੇ ਬਈ ਕਿੰਨਾ ਝਾੜ ਰਿਹਾ। ਤੇ ਉਸ ਤੋਂ ਬਾਅਦ ਆਪਾਂ ਨੇ ਵੀਡੀਓ upload ਨਹੀਂ ਕਰੀ। ਤੇ ਉਸ ਤੋਂ ਬਾਅਦ ਆਪਾਂ ਅੱਜ ਅਕਤੂਬਰ ਦੇ ਵਿੱਚ ਆਪਾਂ ਨੇ ਵੀ ਦੀਵਾਲੀ 'ਤੇ ਇੱਕ ਵੀਡੀਓ upload ਕਰੀ ਤੀ। ਤੋ ਦੀਵਾਲੀ ਨੂੰ ਵੀ ਡੇਢ ਮਹੀਨਾ ਹੋ ਗਿਆ ਮੈਨੂੰ ਲੱਗਦਾ ਜਦ ਕਿ ਆਪਾਂ ਨੇ ਵੀਡੀਓ ਆਪਾਂ upload ਕਰੀ ਆਪਣੇ ਚੈਨਲ 'ਪਾ। ਤੇ ਉਸ ਤੋਂ ਬਾਅਦ ਬਈ ਦੇਖੋ ਝੋਨੇ ਝਾਨੇ ਵੱਢ ਕਾ ਤੇ ਵਾਹੀਆਂ ਵੂਹੀਆਂ ਰੋਣੀਆਂ ਹੋ ਕਾ ਤੇ ਉਸ ਤੋਂ ਬਾਅਦ ਤੇ ਕਣਕਾਂ ਵੀ ਬਈ ਐਡੀ ਐਡੀ ਹੋ ਗਈਆਂ, ਆਪਾਂ ਨੇ ਪਾਣੀ ਲਾ ਦਿਆ ਤੇ ਰੇਹ ਦਵਾਈਆਂ ਦੇਖੋ ਬਈ ਪਾ ਤੀਆਂ। ਜਿਹੜੇ ਜਿਹੜੇ ਕਿੱਲੇ ਮਾ ਆਪਾਂ ਪਾਣੀ ਲਾਈ ਜਾ ਰਹੇ ਹਾਂ, 4-5 ਕਿੱਲਿਆਂ ਲਾ ਦਿਆ। ਤੇ ਮੌਸਮ ਅੱਜ ਦਾ ਜੇ ਦਿਖਾਈਏ, ਦੇਖੋ ਬਹੁਤ ਵਧੀਆ ਬਣਿਆ ਹੋਇਆ। ਤੇ 27 ਨਵੰਬਰ ਆ ਬਈ, ਸ਼ਾਮ ਕੇ 3 ਕੁ ਵੱਜ ਗਏ ਮੈਨੂੰ ਲੱਗ ਰਿਹਾ, ਕਿਉਂਕਿ ਦਿਨ ਤੁਹਾਨੂੰ ਪਤਾ ਵੀ ਛੋਟੇ ਹੋ ਗਏ ਵਾ। ਤੇ ਨਵੰਬਰ ਦਾ ਮਹੀਨਾ ਚੱਲ ਰਿਹਾ ਤੇ ਖਤਮ ਹੋਣ ਵਾਲਾ ਹੋ ਗਿਆ ਬਈ, ਦਸੰਬਰ ਆਉਣ ਵਾਲਾ ਹੋ ਗਿਆ। ਤੇ ਇੱਧਰ ਦੇਖੋ ਬਈ ਕਿੰਨਾ ਹਾਲਾਤ ਖਰਾਬ ਹੋ ਰਹੇ ਆ, ਦੇਖੋ ਕਿੰਨਾ ਮਟੀਰੀਅਲ ਆ ਗਿਆ ਤੇ ਆਪਣੀ ਕੋਠੀ ਦਾ ਸਾਰਾ ਕੰਮ ਕੰਪਲੀਟ ਹੋ ਗਿਆ। ਤੇ ਉਸ ਟਾਈਮ ਤੁਹਾਨੂੰ ਦੇਖਿਆ ਹੀ ਹੋਣਾ ਬਈ ਵੀਡੀਓ ਆਪਣੀ, ਤੇ ਲਪਾਈ ਲਪੂਈ ਰਹਿ ਰਹੀ ਤੇ ਉੱਪਰ ਮਨੇਰੇ ਮਨੂਰੇ, ਪਰ ਇਹ ਸਾਰਾ ਕੰਪਲੀਟ ਹੋ ਗਿਆ ਦੇਖੋ। ਤੇ ਆਪਣੇ ਮੁਰਗੇ ਆ ਗਏ ਬਈ, ਤੇ ਬਾਕੀ ਆਪਾਂ ਘਰਾਂ ਦਿਖਾਵਾਂਗੇ ਤੁਹਾਨੂੰ ਸਾਰੇ ਅੱਜ ਦੀ ਵੀਡੀਓ ਮਾ। ਲੋ ਜੀ, ਆ ਗਏ ਆਪਾਂ ਅੰਦਰ ਆਪਣੀ ਜਗ੍ਹਾ ਕੇ ਕੋਠੀ ਕੇ। ਤੇ ਬਾਈ ਡੰਗਰ ਡੁੰਗਰ ਦੇਖ ਲਓ ਸਾਰੇ ਆਪਣੇ। ਤੇ ਇੱਧਰ ਕੱਟੀਆਂ ਕੁੱਟੀਆਂ ਦੇਖੋ ਕਿੰਨੀ ਛੋਟੀਆਂ ਤੀ ਇਸ ਟਾਈਮ, ਤੇ ਮਹੀਨੇ ਮਾ ਐਡੀ ਐਡੀ ਹੋ ਗਈਆਂ। ਤੇ ਇੱਧਰ ਦੋ ਕੱਟੀਆਂ ਆਪਣੀ ਉਹ ਆ ਬਈ, ਤੇ ਬਾਕੀ ਉੱਧਰ ਬੰਨ੍ਹਦੀਆਂ। ਤੇ ਇੱਧਰ ਆਪਣੀ ਮੈਸਾਂ ਆ ਗਈਆਂ ਸਾਰੀਆਂ।
ਦੇਖੋ ਬਈ, ਤੇ ਜੋ ਆਪਾਂ ਨੇ ਮੱਝ ਬੜੀ ਆਪਣੀ ਕੱਲ੍ਹ ਸੂਈ ਹੈ, ਕੱਟਾ ਦਿਆ ਬਈ ਇਸਨੇ। ਬਾਕੀ ਇੱਧਰ ਆ ਗਈਆਂ ਦੇਖੋ, ਤੇ ਉੱਧਰ ਇੱਕ ਕੱਟਾ ਬੰਨ੍ਹ ਰਿਹਾ ਬਈ। ਤੇ ਬਾਕੀ ਆਪਣਾ ਮੋਟੂ ਬਈ, ਸੌਰੀ, ਇਹਨੂੰ ਆਪਾਂ ਭੁੱਲ ਗਏ ਤੇ, ਕਿਉਂਕਿ ਬਈ ਬਹੁਤ ਦਿਨਾਂ ਬਾਅਦ ਉਹ ਵੀ ਦੇਖੋ ਬਈ ਆਪਾਂ ਨੇ ਅੱਜ ਤੁਹਾਨੂੰ ਦਿਖਾਇਆ, ਕਿਉਂਕਿ ਬਈ ਉਰਾ ਮੋਟੂ। ਤੇ ਉਹ ਮੋਟੂ ਬਈ ਦੇਖੋ ਪਹਿਲਾਂ ਕਿੰਨਾ ਮੋਟਾ, ਤੁਸਾਂ ਨੇ ਪਿਛਲੀ ਵੀਡੀਓ ਮੈਂ ਦੇਖਿਆ ਹੋਣਾ, ਪਰ ਇਹ ਬਹੁਤ ਪਤਲਾ ਹੋ ਗਿਆ, ਕਿਉਂਕਿ ਬਈ 2 ਮਹੀਨੇ ਨੂੰ ਬੁਖਾਰ ਰਿਹਾ ਤੇ ਟੀਕੇ ਟੂਕੇ ਲਵਾਏ ਬਈ, ਮਸਾਂ ਠੀਕ ਹੋਇਆ। ਆ ਤੇਰੀ ਚੱਲ ਚਲਾ, ਮੋਬਾਈਲ ਗਿਰਾ ਦਿਆ ਤੈਂ ਤੋ। ਯੋ ਦੇਖ ਲਓ ਬਈ ਕਿੰਨਾ ਪਤਲਾ ਹੋ ਗਿਆ ਤੇ ਬੁਖਾਰ ਹੋ ਗਿਆ ਤਾ ਬਈ ਇਹਨੂੰ, 2 ਮਹੀਨੇ ਬੁਖਾਰ ਰਿਹਾ ਬਈ, ਟੀਕੇ ਟੂਕੇ ਲਵਾਏ ਫਿਰ ਠੀਕ ਹੋਇਆ। ਤੇ ਬਾਕੀ ਇੱਧਰ ਆਪਣੀ ਜਗ੍ਹਾ ਦੇਖ ਲਓ ਬਈ, ਕੰਪਲੀਟ ਹੋ ਗਈ ਸਾਰੀ। ਤੇ ਇੱਧਰ ਆਪਾਂ ਵੀ ਉੱਪਰ ਟਾਈਲਾਂ ਲਵਾਈਆਂ ਤੇ ਇੱਧਰ ਲਵਾਉਣੀਆਂ ਹਜੇ। ਤੇ ਬਾਕੀ ਬਈ ਹੋਰ ਕੰਮ ਪਿਆ ਹਜੇ ਇਸਕਾ, ਮਤਲਬ ਪਾਈ ਲਪੂਈ ਦਾ ਸਾਰਾ ਨਿਬੜ ਗਿਆ। ਤੇ ਬਾਕੀ ਬਈ ਆਪਣੇ ਸੰਜੋਗ ਔਰ ਸਹਿਜ ਔਰ ਜਾ ਰਹੇ ਆ ਅੱਜ ਵਿਆਹ ਮਾ ਸਵੇਰ ਕੇ, ਤੇ ਘਰਾਂ ਕੋਈ ਨਹੀਂ ਬਈ, ਮੋਟੂ ਔਰ ਮੈਂ ਤੇ ਮੰਮੀ ਆ। ਤੇ ਬਾਕੀ ਵੀਡੀਓ ਅੱਜ ਕੀ ਆਪਾਂ ਵੀ ਛੋਟੀ upload ਕਰਾਂਗੇ, ਕਿਉਂਕਿ ਬਹੁਤ ਦਿਨਾਂ ਬਾਅਦ ਵੀਡੀਓ ਅਪਲੋਡ ਕਰ ਰਹੇ ਹਾਂ ਬਈ। ਤੇ ਬਾਕੀ ਲਾਈਕ ਸ਼ੇਅਰ ਬਈ ਕਰਦੇ ਰਿਹਾ ਕਰੋ, ਤੇ ਅੱਜ ਤੋਂ ਆਪਾਂ ਡੇਲੀ ਆਪਾਂ ਵਲੌਗ ਆਪਣੀ ਚੈਨਲ 'ਤੇ upload ਕਰਦੇ ਰਹਾਂਗੇ, ਕਿਉਂਕਿ ਤੁਹਾਨੂੰ ਪਤਾ ਵੀ ਚੈਨਲ ਆਪਣਾ Monetize ਹੋਇਆ ਤਾ ਤੇ 4 ਡਾਲਰ ਆਪਣੇ ਬਣੇ ਪਏ ਆ। ਤੇ ਉਸ ਤੋਂ ਬਾਅਦ 1.5 ਮਹੀਨੇ ਬਾਅਦ ਬਈ ਅੱਜ ਵੀਡੀਓ upload ਕਰ ਰਹੇ ਹਾਂ। ਤੇ ਬਾਕੀ ਵੀਡੀਓ ਵਧੀਆ ਬਈ ਲੱਗੀ ਵੀਰੋ, ਲਾਈਕ ਸ਼ੇਅਰ ਕਰਿਓ। ਤੇ ਜਲਦੀ ਆਪਾਂ ਕੱਲ੍ਹ ਨੂੰ ਆਪਣੀ ਤੁਹਾਨੂੰ ਵਧੀਆ ਜੀ ਇੱਕ ਹੋਰ ਵੀਡੀਓ ਪਾਵਾਂਗੇ ਤੇ ਡੇਲੀ ਪਾਉਂਦੇ ਰਹਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।